ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਮੌਜੂਦ ਨੇ ਸਟੱਡੀ ਸਕੁਏਅਰ ਦੀ ਟੀਮ ਤੋਂ ਸੁਨੀਤਾ ਮੈਮ। ਜਲੰਧਰ ਔਰ ਲੁਧਿਆਣਾ ਦੋਵੇਂ ਜਗ੍ਹਾ ਵਿਦਿਆਰਥੀ ਪਰਸਨਲੀ ਵੀ ਮਿਲ ਸਕਦੇ ਨੇ। ਪੈਨ ਇੰਡੀਆ ਜਾਂ ਪੰਜਾਬ ਚੋਂ ਤੁਸੀਂ ਫੋਨ ਦੇ ਉੱਤੇ ਸੁਨੀਤਾ ਮੈਮ ਨਾਲ ਗੱਲ ਕਰ ਸਕਦੇ ਹੋ। ਅੱਜ ਬਹੁਤ ਮਹੱਤਵਪੂਰਨ ਟੌਪਿਕ ਹੈ। ਸਭ ਤੋਂ ਪਹਿਲਾਂ ਸੁਨੀਤਾ ਮੈਮ, ਤੁਹਾਡਾ ਸਵਾਗਤ ਹੈ ਜੀ।
Thank you so much.
Thank you so much. Sunita ma'am, ਉਹ ਕਿਹੜੀਆਂ ਤਿੰਨ ਚਾਰ ਗੱਲਾਂ ਨੇ ਵਿਦਿਆਰਥੀ ਕਰ ਲੈਣ, ਸਤੰਬਰ ਦੇ ਵਿੱਚ ਘੱਟੋ ਘੱਟ 90, 95, 99% visa ਸਕਸੈਸ ਰੇਟ ਸਾਡੇ ਵਿਦਿਆਰਥੀ ਹਾਸਲ ਕਰ ਲੈਣਗੇ? ਕਿਉਂਕਿ ਮਈ ਇਨਟੇਕ ਦੇ ਵਿੱਚ ਬਹੁਤ ਵੱਡੀ ਰਿਫਿਊਜ਼ਲ ਆਈ। ਹੁਣ ਕਿਹੜੀਆਂ ਚਾਰ ਪੰਜ ਗੱਲਾਂ ਜ਼ਰੂਰੀ ਤੁਸੀਂ ਮੰਨਦੇ ਹੋ ਸਤੰਬਰ ਇਨਟੇਕ ਦੇ ਵਿੱਚ, ਤਾਂ ਕਿ ਵਿਦਿਆਰਥੀਆਂ ਨੂੰ ਵੀਜ਼ੇ ਮਿਲਣ? ਬੜੇ ਚੰਗੇ ਚੰਗੇ ਪ੍ਰੋਫਾਈਲ ਪੰਜਾਬ ਦੇ ਬੱਚਿਆਂ ਦੇ ਰੁਲ ਗਏ ਐਤਕੀ। ਸੋ ਮਤਲਬ ਜਿਹੜੇ ਸੋਚ ਵੀ ਨਹੀਂ ਸੀ ਸਕਦੇ ਕਿ ਉਹਨਾਂ ਨੂੰ ਰਿਫਿਊਜ਼ਲ ਆਊ, ਉਹਨਾਂ ਦੀ ਰਿਫਿਊਜ਼ਲ ਆ ਗਈ। ਤੁਹਾਡਾ ਤਜਰਬਾ ਕੀ ਕਹਿੰਦਾ, ਕਿਹੜੀਆਂ ਗਲਤੀਆਂ ਉਹ ਕਰ ਗਏ ਜਿਹੜੀਆਂ ਹੁਣ ਨਾ ਕਰਨ, ਕਿਹੜੀਆਂ ਚਾਰ ਪੰਜ ਗੱਲਾਂ ਤੇ ਫੋਕਸ ਰੱਖਣ?
ਬਹੁਤ ਵਧੀਆ ਕੁਐਸਚਨ ਹੈ ਸਰ, because ਇਹ ਬਹੁਤ ਟ੍ਰੈਂਡਿੰਗ ਇਨਫੋਰਮੇਸ਼ਨ ਹੈ ਤੇ ਬਹੁਤ ਸਟੂਡੈਂਟਸ ਲਈ ਇੰਪੋਰਟੈਂਟ ਵੀ ਹੈ। ਸਭ ਤੋਂ ਪਹਿਲੀ ਗੱਲ, ਜੇ ਕੋਈ ਬੱਚਾ ਬੈਚਲਰਸ ਔਰ ਮਾਸਟਰਸ ਅਫੋਰਡ ਕਰ ਸਕਦਾ ਹੈ ਐਂਡ ਜੇ ਉਸ ਬੱਚੇ ਦੀ ਐਂਟਰੀ ਰਿਕੁਆਇਰਮੈਂਟ ਵੀ ਫੁੱਲਫਿਲ ਹੋ ਰਹੀ ਹੈ ਬੈਚਲਰਸ ਮਾਸਟਰਸ 'ਚ, ਪਲੀਜ਼ do not compromise. ਤੁਸੀਂ ਡਿਪਲੋਮੇ 'ਚ ਨਹੀਂ ਜਾਣਾ, ਤੁਸੀਂ ਬੈਚਲਰਸ 'ਚ ਹੀ ਜਾਣਾ ਹੈ, ਠੀਕ ਹੈ, ਜਾਂ ਮਾਸਟਰਸ 'ਚ ਹੀ ਜਾਣਾ ਹੈ ਜੇ ਤੁਸੀਂ ਬੈਚਲਰਸ ਕੀਤੀ ਹੈ। So that's the first thing. Academic credential ਬਹੁਤ ਇੰਪੋਰਟੈਂਟ ਹੋ ਚੱਲਿਆ ਹੈ Canada 'ਚ ਹੁਣ। ਦੂਜੀ ਗੱਲ, ਤੁਹਾਡਾ ਜਿਹੜਾ ਪ੍ਰੋਗਰਾਮ ਹੈ ਉਹ ਰਿਲੇਟਡ ਹੋਣਾ ਚਾਹੀਦਾ ਹੈ from your studies, whatever you have done. ਜੇ ਡਾਇਰੈਕਟਲੀ ਰੈਲੇਵੈਂਟ ਹੈ, ਮਤਲਬ ਤੁਸੀਂ BSc IT ਕੀਤੀ ਹੈ ਤਾਂ ਤੁਸੀਂ Masters in Engineering Information Technology 'ਚ ਜਾ ਰਹੇ ਹੋ ਜਾਂ ਫਿਰ ਤੁਸੀਂ ਮਾਸਟਰਸ ਇਨ ਡੇਟਾ ਐਨਾਲਿਟਿਕਸ ਜਾਂ Post Graduate Diploma in Data Analytics 'ਚ ਜਾ ਰਹੇ ਹੋ, absolutely all right. There is statement of purpose ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਨਹੀਂ ਕਰਦਾ। ਬਟ ਜੇ ਤੁਸੀਂ ਕੋਈ ਵੀ ਉੱਤੇ ਥੱਲੇ ਪ੍ਰੋਗਰਾਮ ਲੈ ਰਹੇ ਹੋ, statement of purpose is a platform ਜਿਹੜਾ ਤੁਹਾਨੂੰ ਇਹ ਓਪਰਚੁਨਿਟੀ ਦਿੰਦਾ ਹੈ ਕਿ ਤੁਸੀਂ ਆਪਣੇ ਕੇਸ ਨੂੰ ਐਮਬੈਸੀ ਦੇ ਸਾਹਮਣੇ ਪ੍ਰੈਜ਼ੈਂਟ ਕਰੋ ਕਿ ਤੁਹਾਨੂੰ ਐਮਬੈਸੀ ਵੀਜ਼ਾ ਇਸ ਪ੍ਰੋਗਰਾਮ ਲਈ ਕਿਉਂ ਦੇ, with the background that you have. So that is the third thing. Fourth thing is ਕਿ ਇੰਗਲਿਸ਼ ਲੈਂਗੁਏਜ ਰਿਕੁਆਇਰਮੈਂਟ ਜਿਹੜੀ ਹੈ, ਆਲਦੋ sds ਮਨਾ ਹੋ ਗਿਆ, ਬਟ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਇੰਗਲਿਸ਼ ਲੈਂਗੁਏਜ ਰਿਕੁਆਇਰਮੈਂਟ ਨੂੰ ਕੰਪਰੋਮਾਈਜ਼ ਕਰੀਏ। ਜੇ university ਤੁਹਾਨੂੰ ਲੈ ਵੀ ਲੈਂਦੀ ਹੈ, ਜੇ college ਤੁਹਾਨੂੰ ਲੈ ਵੀ ਲੈਂਦਾ ਹੈ 6 ਬੈਂਡ, 5.5 ਇੱਕ ਤੇ, ਪਲੀਜ਼ ਇਨਸ਼ੋਰ ਕਿ ਜਦੋਂ ਆਪਾਂ ਵੀਜ਼ਾ ਫਾਈਲ ਲਾਈਏ, 6 with no module less than 6 the mind 'ਚ ਜ਼ਰੂਰ ਰੱਖੀਏ ਆਈਲੈਟਸ ਸਕੋਰ, ਸੋ that ਤੁਹਾਡਾ visa ਆਏ। Fifth and the last but not the least is your finances. ਸਾਲ ਦੀ fees ਪੇ ਕਰਨੀ ਹੈ, GIC ਪੇ ਕਰਨਾ ਹੈ ਐਂਡ ਕੁਝ ਫੰਡਸ, ਜੇ 2 ਸਾਲ ਦਾ ਪ੍ਰੋਗਰਾਮ ਹੈ, ਕੁਝ ਫੰਡਸ ਹੋਰ ਵੀ ਸ਼ੋ ਕਰਨੇ ਹੈ। ਇਹ ਸਾਰੀ ਦੀ ਸਾਰੀ ਚੀਜ਼ਾਂ ਜਿਹੜੇ ਵੀ ਸਟੂਡੈਂਟਸ Canada ਅਪਲਾਈ ਕਰ ਰਹੇ, ਉਹ ਜ਼ਰੂਰ ਤੋਂ ਧਿਆਨ ਦੇਣ।
ਮੈਕਸਿਮਮ ਟਾਈਮਸ ਇਹ ਹੁੰਦਾ ਹੈ ਕਿ ਸਟੂਡੈਂਟ ਦਾ ਫੋਕਸ ਰਹਿੰਦਾ ਹੈ, ਬਟ ਏਜੰਟ ਦਾ ਕਿਤੇ ਨਾ ਕਿਤੇ ਫੋਕਸ ਕਿਤੇ ਹੋਰ ਹਿਲ ਜਾਂਦਾ ਹੈ। ਐਜ਼ ਅ ਕੰਸਲਟੈਂਟ ਅਸੀਂ ਇਹ ਕੰਮ ਨਹੀਂ ਕਰਦੇ, because ਸਾਡਾ ਬੱਚੇ ਤੋਂ ਡਾਇਰੈਕਟਲੀ ਕੋਈ ਵੀ ਲੈਣਾ ਦੇਣਾ ਨਹੀਂ ਹੈ। ਫਾਈਨੈਂਸਸ ਦੇ ਕਰਕੇ ਅਸੀਂ ਬੱਚੇ ਤੋਂ ਕੋਈ fees ਨਹੀਂ ਪੇ ਚਾਰਜ ਕਰਦੇ, because of ਵਿਚ ਅਸੀਂ ਬੱਚੇ ਦਾ ਫੋਕਸ ਜਿਹੜਾ ਸਾਡਾ ਹੁੰਦਾ ਹੈ, ਉਹ ਬੱਚੇ ਦੇ visa ਆਉਣ ਤੋਂ ਰਹਿੰਦਾ ਹੈ। So we take care of all of this, ਤਾਂ ਕਰਕੇ ਸਾਡੇ visa ਦੇ ਜਿਹੜੇ ਸਕਸੈਸ ਰੇਟ ਹੈ, that is pretty high.
ਤੁਸੀਂ ਬਹੁਤ ਇੰਪੋਰਟੈਂਟ ਗੱਲ ਕਹੀ ਹੈ, ਸਾਰੀਆਂ ਗੱਲਾਂ ਇੰਪੋਰਟੈਂਟ ਹੈ। ਅਖੀਰ 'ਚ ਤੁਸੀਂ ਕਿਹਾ ਬਹੁਤ ਸਾਰੇ ਵਿਦਿਆਰਥੀ, ਸੁਨੀਤਾ ਮੈਮ, 6 ਮਹੀਨੇ ਦੀ fees ਭਰਦੇ ਨੇ ਤੇ ਉਹ GIC ਵੀ ਨਹੀਂ ਭਰਦੇ। fees ਕਿੰਨੀ ਭਰੀ ਜਾਵੇ, GIC ਕਿੰਨਾ ਭਰਿਆ ਜਾਵੇ, ਔਰ ਅਗਰ ਕਿਸੇ ਵਿਦਿਆਰਥੀ ਨੇ fees ਨਹੀਂ ਭਰਨੀ ਤੇ ਕੀ ਫਿਰ ਵੀ ਪੋਸੀਬਲ ਹੈ? ਫਿਰ ਕੀ ਉਹਦੇ ਕੋਲੇ ਪੁਰਾਣੇ ਫੰਡ ਵੀ ਹੋਣੇ ਚਾਹੀਦੇ ਨੇ Canada ਦੇ ਲਈ?
Canada ਨੇ ਐਜ਼ ਸੱਚ ਪੁਰਾਣੇ ਫੰਡ ਦੇ ਲਈ ਕੋਈ ਗੱਲ ਨਹੀਂ ਕੀਤੀ। ਹਾਊਐਵਰ, ਜੇ ਤੁਸੀਂ fees ਤੁਹਾਡੇ ਕੋਲ ਹੈਗੇ ਪੈਸੇ, ਇੱਕ ਸਾਲ ਦੀ fees ਜ਼ਰੂਰ ਭਰੋ। GIC is $20,000, ਉਹ ਜ਼ਰੂਰ ਪੇ ਕਰੋ, ਠੀਕ ਹੈ? ਤੇ ਨੈਕਸਟ ਈਅਰ ਜਿਹੜਾ ਹੈ, ਉਹਦੀ ਟਿਊਸ਼ਨ fees ਜਿਹੜੀ ਕਿ 10 ਤੋਂ 12 ਲੱਖ ਮੈਕਸ ਮੈਕਸ ਹੋ ਜਾਏਗੀ, ਉਹ ਖਾਤੇ 'ਚ ਸ਼ੋ ਕਰ ਦਿਓ। ਭਾਵੇਂ ਸੇਵਿੰਗ 'ਚ ਸ਼ੋ ਕਰੋ, ਭਾਵੇਂ FD 'ਚ ਸ਼ੋ ਕਰੋ, ਪ੍ਰੈਫਰੇਬਲੀ ਸੇਵਿੰਗਸ 'ਚ ਤੁਸੀਂ ਸ਼ੋ ਕਰੋ।
ਜੀ, ਚਲੋ, thank you so much. ਸੋ ਇਹ ਮਹੱਤਵਪੂਰਨ ਗੱਲਾਂ ਨੇ ਜਿਹੜੀਆਂ ਸੁਨੀਤਾ ਮੈਮ ਨੇ ਸਾਂਝੀਆਂ ਕੀਤੀਆਂ ਨੇ ਰਿਫਿਊਜ਼ਲ ਤੋਂ ਬਚਣ ਲਈ। ਸੋ Canada 'ਚ ਸੈਪਟੈਂਬਰ ਇਨਟੇਕ ਦੀ ਰਿਫਿਊਜ਼ਲ ਤੋਂ ਬਚਣ ਲਈ ਤੁਸੀਂ ਇਹਨਾਂ ਗੱਲਾਂ ਦਾ ਖਿਆਲ ਰੱਖਣਾ ਹੈ। ਸਕਰੀਨ ਤੇ ਨੰਬਰ ਹੈ, ਜ਼ਿਆਦਾ ਜਾਣਕਾਰੀ ਲਈ ਤੁਸੀਂ ਸੁਨੀਤਾ ਮੈਮ ਨਾਲ ਗੱਲ ਕਰ ਸਕਦੇ ਹੋ। Thank you so much, thank you.
Thank you so much, sir.